ਬੇਟੇ, ਕੀ ਨਾਮ ਤੁਹਾਡਾ?
ਸੁਮਨ ਕੁਮਾਰੀ ਸਰ।
ਕਿਹੜੀ ਕਲਾਸ ਪੜ੍ਹਦੇ ਹੋ madam?
Sir, final year student ਹੈ ਬੀਪੀਟੀ।
ਤੇ ਕੀ ਸਮੱਸਿਆ ਤੁਹਾਨੂੰ ਤੁਹਾਡੇ ਕਾਲਜ ਤੋਂ ਆਈ ਹੈ?
ਸਰ, ਜਦੋਂ ਸਾਡੇ ਫਾਈਨਲ ਐਗਜ਼ਾਮ ਹੋਏ, ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਦੱਸਤਾ ਕਿ ਤੁਹਾਡਾ ਕਾਲਜ ਕਲੋਜ਼ਰ ਪਾ ਰਿਹਾ ਹੈ। ਚਲੋ ਵਧੀਆ ਗੱਲ ਹੈ, ਇਹਨਾਂ ਨੇ ਸਾਨੂੰ ਪਹਿਲਾਂ ਇਨਫੋਰਮ ਕੀਤਾ। ਸਾਨੂੰ ਲੱਗਾ ਕਿ ਇਹ ਜਲਦੀ ਤੋਂ ਜਲਦੀ ਹੋ ਸਕੇ ਕਿ ਪ੍ਰੋਸੈਸ ਜਲਦੀ ਹੋ ਜਾਏਗਾ, ਸ਼ਿਫਟਿੰਗ ਕਰਾ ਦੇਣਗੇ। ਸਾਨੂੰ ਹੁਣ 2.5 ਮੰਥ ਤੋਂ ਹੁਣ ਅਸੀਂ ਘਰੇ ਬੈਠੇ, ਸਾਡਾ ਕੁਛ ਵੀ ਨਹੀਂ ਹੱਲ ਕੀਤਾ ਇਹਨਾਂ ਨੇ। ਜਦੋਂ ਵੀ ਹੁਣ ਫੋਨ ਕਰਦੇ ਹਾਂ ਅਸੀਂ ਕਾਲਜ ਵਾਲਿਆਂ ਨੂੰ ਪੁੱਛਣ ਵਾਸਤੇ ਤੇ ਕੀ ਬਣਿਆ ਕਾਲਜ ਦਾ, ਕਹਿ ਦਿੰਦੇ ਆ ਹਜੇ ਪ੍ਰੋਸੈਸਿੰਗ 'ਚ ਹੈ, ਸਾਈਨ ਨਹੀਂ ਹੋਏ, ਸਰਕਾਰੀ ਆਫਿਸ 'ਚ ਫਾਈਲ ਪਈ ਹੈ, ਪੁੱਛਦੇ ਆ ਕੀ ਬਣਿਆ। ਜਦੋਂ ਫੋਨ ਕਰੋ ਉਹਦੀ ਫਿਰ ਕੁਛ ਹੱਲ ਨਹੀਂ ਇਹਦਾ ਕੱਢਿਆ ਉਹਨਾਂ ਨੇ।
ਜੇ ਤੁਹਾਨੂੰ ਇਹਨਾਂ ਨੇ ਕਿਹਾ ਸੀ ਕਿ ਕਿਸੇ ਹੋਰ ਕਾਲਜ 'ਚ ਸ਼ਿਫਟ ਕਰਾਂਗੇ?
ਹਾਂਜੀ, ਉਹਨਾਂ ਨੇ ਸ਼ਿਫਟਿੰਗ ਦਾ ਸਾਨੂੰ ਕਿਹਾ ਹੋਇਆ, ਬਟ ਹਜੇ ਤੱਕ ਕੋਈ ਨਹੀਂ ਹੋਇਆ। ਸਾਡੀ ਅਟੈਂਡੈਂਸ ਵੀ ਸ਼ੋਰਟ ਹੋ ਰਹੀ ਹੈ, ਸਾਡੇ ਲੈਕਚਰ ਬਹੁਤ ਸ਼ੋਰਟ ਹੋ ਰਹੇ ਹੈ। ਅਸੀਂ ਮਤਲਬ ਘਰ ਬੈਠੇ ਵੀ ਸਾਨੂੰ ਫੀਲ ਨਹੀਂ ਆ ਰਿਹਾ ਕਿ ਅਸੀਂ ਕੋਈ ਹੈਗੇ ਸੀ ਡਾਕਟਰੀ ਲਾਈਨ 'ਚ। ਘਰ ਸਾਨੂੰ ਬੈਠੇ ਬਹੁਤ ਟਾਈਮ ਹੋ ਗਏ ਸਰ।
ਫੀਸਾਂ ਵਗੈਰਾ ਲਈਆਂ ਹੋਈਆਂ ਉਹਨਾਂ ਨੇ?
ਸਰ, ਫੁੱਲ ਫੀਸਾਂ ਅਸੀਂ ਸਾਰੀਆਂ ਪੇ ਕੀਤੀਆਂ। ਫਾਈਨਲ ਈਅਰ ਜਿਹੜਾ ਸਟਾਰਟਿੰਗ ਸੀ, ਇਹਦਾ ਹਜੇ ਕੋਈ ਹੱਲ ਨਹੀਂ ਹੋਇਆ। ਜਿੱਥੇ ਸ਼ਿਫਟਿੰਗ ਹੋਏਗੀ, ਉੱਥੇ ਫੀਸ ਪੇ ਹੋਏਗੀ ਫਿਰ।
ਕੀ ਆਂਦੇ ਹੋ ਜਦੋਂ ਉਹਨਾਂ ਨਾਲ ਗੱਲਬਾਤ ਕਰਦੇ ਹੋ, ਕੀ ਆਂਦੇ ਹੋ?
ਸਰ, ਉਹ ਇਹੀ ਕਹਿ ਰਹੇ ਕਿ ਅੱਜ ਹੋ ਜਾਏਗਾ, ਕੱਲ੍ਹ ਹੋ ਜਾਏਗਾ। ਜਦੋਂ ਵੀ ਫੋਨ ਕਰੋ, ਅੱਜ ਕੱਲ੍ਹ, ਅੱਜ ਕੱਲ੍ਹ। ਜਦੋਂ ਅਸੀਂ ਫਿਰ ਉਹਨੂੰ ਜਦੋਂ ਕੱਲ੍ਹ ਆਉਂਦਾ, ਫਿਰ ਉਹਨਾਂ ਨੂੰ ਫੋਨ ਕਰੀਏ, ਫਿਰ ਨੈਕਸਟ ਡੇ 'ਤੇ ਪੈਂਡਿੰਗ ਚਲਾ ਜਾਂਦਾ ਕੰਮ, ਕੁਛ ਨਹੀਂ ਹੋਇਆ।
ਅੱਜ ਯੂਨੀਵਰਸਿਟੀ ਆਏ ਸੀਗੇ, ਇੱਥੋਂ ਕੀ ਆਸ਼ਵਾਸਨ?
ਸਰ, ਅੱਜ ਵੀ ਗੱਲ ਹੋਈ ਹੈ ਸੁਪਰਡੈਂਟ ਸਰ ਨਾਲ ਅਤੇ ਉਹ ਕਹਿ ਰਹੇ ਹੈ ਕਿ ਹੁਣ ਦੇਖੋ ਨੈਕਸਟ ਵੀਕ ਸਟਾਰਟ ਕਰਾਂਗੇ। ਜਦੋਂ ਇਹ ਹੁਣ ਸਟਾਰਟ ਕਰਨਗੇ, ਫਿਰ ਸਾਡਾ ਕੰਮ ਕਦੋਂ ਤੱਕ ਕਾਮਯਾਬ ਹੋਏਗਾ? ਕਦੋਂ ਤੱਕ ਮਤਲਬ ਮੁਕੰਮਲ ਕਰਨਗੇ ਕਿ ਅੱਜ ਹੋ ਜਾਏਗਾ, ਕੱਲ੍ਹ ਹੋ ਜਾਏਗਾ? ਇਹ ਤਾਂ ਬਹੁਤ ਟਾਈਮ ਲੱਗ ਰਿਹਾ। ਫਿਰ ਇਹ ਜਨਵਰੀ ਦਾ ਮਹੀਨਾ ਮੰਨ ਕੇ ਚਲੋ ਫਿਰ ਸਾਰਾ ਲੰਘ ਜਾਏਗਾ, ਫਿਰ ਸਾਨੂੰ ਪੂਰੇ 3 ਮੰਥ ਘਰੇ ਹੋ ਗਏ ਬੈਠੇ ਨੂੰ, ਫਿਰ ਫਰਵਰੀ ਸਟਾਰਟ ਹੋ ਜਾਏਗੀ। ਸਾਨੂੰ ਕੀ ਹੈ, ਕੀ ਹੌਸਲਾ ਕਿ ਇਹ ਕਰਾ ਦੇਣਗੇ।
ਕੀ ਮੰਗ ਹੈ ਤੁਹਾਡੀ?
ਸਾਨੂੰ ਕਿ ਜਲਦੀ ਤੋਂ ਜਲਦੀ ਸਾਡੀ ਐਡਮਿਸ਼ਨ ਕਰਾਓ, ਜਿੱਥੇ ਵੀ ਸੀਟਾਂ ਪਈਆਂ ਸਾਨੂੰ ਜਲਦੀ ਜਲਦੀ ਸ਼ਿਫਟ ਕਰਾਓ।
ਨਾਮ ਤੁਹਾਡਾ?
ਮੇਰਾ ਨਾਮ ਸ਼ਮਿੰਦਰ ਸਿੰਘ ਹੈ ਜੀ।
ਕੀ ਸਮੱਸਿਆ ਬੇਟਾ ਆ ਰਹੀ ਹੈ?
ਸਰ, ਅਸੀਂ ਮਲੋਟ ਇੰਸਟੀਚਿਊਟ ਫਿਜਿਓਥਰੈਪੀ 'ਚ ਪੜ੍ਹਦੇ ਹਾਂ ਸਰ। ਸਾਡਾ ਫੋਰਥ ਈਅਰ ਹੈ ਸਰ, ਸਾਡਾ ਸ਼ੁਰੂ ਸ਼ੁਰੂ ਹੋ ਚੁੱਕਿਆ ਹੈ ਨਵੰਬਰ ਦਾ, ਅਤੇ ਸਾਡੇ ਥਰਡ ਈਅਰ ਦੇ ਫਾਈਨਲ ਪੇਪਰਾਂ ਤੋਂ ਪਹਿਲਾਂ ਇਹਨਾਂ ਨੇ ਸਾਨੂੰ ਕਿਹਾ ਸੀਗਾ ਕਿ ਤੁਹਾਡਾ ਕਾਲਜ ਅਸੀਂ ਬੰਦ ਕਰਨਾ ਅਤੇ ਤੁਹਾਨੂੰ ਜਦੋਂ ਪੇਪਰ ਤੁਹਾਡੇ ਹੋ ਗਏ, ਉਹਦੇ ਬਾਅਦ ਤੁਹਾਨੂੰ ਅਸੀਂ ਸ਼ਿਫਟ ਕਰ ਦਾਂਗੇ ਇਮੀਡੀਏਟਲੀ, ਜਦੋਂ ਤੁਹਾਡੇ ਪੇਪਰ ਕੰਪਲੀਟ ਹੋ ਗਏ। ਪਰ ਹੁਣ ਸਾਡਾ ਸਰ ਜਨਵਰੀ ਦਾ ਮਹੀਨਾ ਚੱਲੀ ਜਾਂਦਾ, 2 ਮਹੀਨੇ ਸਾਡੇ ਟੱਪ ਗਏ, ਸਾਡਾ ਪੜ੍ਹਾਈ ਖਰਾਬ ਹੋ ਰਹੀ। ਇਹਨਾਂ ਨੇ ਸਾਨੂੰ ਸ਼ਿਫਟ ਵੀ ਨਹੀਂ ਕਦੇ ਕੀਤਾ ਅਤੇ ਹਜੇ ਤੀਕਰ ਕੋਈ ਅਪਡੇਟ ਨਹੀਂ ਚੰਗੀ ਤਰ੍ਹਾਂ ਦੇ ਰਹੇ ਨੇ। ਹਰ ਰੋਜ਼ ਇਹ ਲਾਰੇ ਲਾਉਂਦੇ ਨੇ ਕਿ ਅਸੀਂ ਕੱਲ੍ਹ ਕਰ ਦਾਂਗੇ, ਪਰਸੋਂ ਕਰ ਦਾਂਗੇ, ਪਰ ਹਜੇ ਤੀਕਰ ਕੋਈ ਵੀ ਕਾਰਵਾਈ ਨਹੀਂ ਇਹਨਾਂ ਨੇ ਸਾਨੂੰ ਦੱਸੀ ਕਿੰਨੀ ਫਾਈਲ ਦਾ ਪ੍ਰੋਸੈਸ ਪੂਰਾ ਹੋ ਚੁੱਕਿਆ ਹੈ।
ਕੋਰਸ ਦਾ ਕਿੰਨੇ ਕਿੰਨੇ ਪੈਸੇ, ਫੀਸਾਂ ਕਿੰਨੀਆਂ ਕੁ ਲੈ ਚੁੱਕੇ ਨੇ ਤੁਹਾਡੇ ਤੋਂ ਹੁਣ?
ਸਰ, ਇਹਨਾਂ ਨੇ ਸਾਡੇ ਤੋਂ ਫਸਟ ਈਅਰ, ਸੈਕਿੰਡ ਈਅਰ ਅਤੇ ਥਰਡ ਈਅਰ 50,000 ਸਰ ਫੀਸ ਹੈਗੀ ਇਹਨਾਂ ਦੀ।
ਇੱਕ ਸਾਲ ਦੀ?
ਹਾਂਜੀ, ਇੱਕ ਸਾਲ ਦੀ ਫੀਸ 50,000 ਹੈ ਸਰ।
ਇਹ ਸਾਰੇ ਤੁਹਾਡੀ ਫਸਟ ਵਾਲੇ ਵੀ ਹੈਗੇ ਕੋਈ ਅਗਲੇ ਜਿਹੜੇ ਫਾਈਨਲ ਵਾਲੇ ਤੁਸੀਂ ਹੈਗੇ?
ਸਰ, ਅਸੀਂ ਫਾਈਨਲ ਵਾਲੇ ਹਾਂ ਅਤੇ ਸੈਕਿੰਡ ਈਅਰ, ਥਰਡ ਈਅਰ ਵੀ ਹੈਗਾ ਨਾਲ।
ਟੋਟਲ ਕਿੰਨੇ ਸਟੂਡੈਂਟ ਹੈਗੇ?
ਟੋਟਲ ਸਰ ਸੈਕਿੰਡ ਈਅਰ ਦੇ 4 ਸਟੂਡੈਂਟਸ ਨੇ ਅਤੇ ਥਰਡ ਈਅਰ ਦੇ ਇੱਕ ਸਟੂਡੈਂਟਸ ਹੈ, ਸਰ ਫੋਰਥ ਈਅਰ ਦੇ ਸਰ ਹੈਗੇ ਆ 4 ਸਟੂਡੈਂਟਸ।
ਟੋਟਲ 10 ਸਟੂਡੈਂਟ ਹੈਗੇ ਆ।
ਹਾਂਜੀ ਸਰ, ਇੰਨੇ ਸਟੂਡੈਂਟਸ ਹੈਗੇ ਆ ਸਰ।
ਤਾਂ ਯੂਨੀਵਰਸਿਟੀ ਕੀ ਕਹਿੰਦੀ ਹੈ?
ਸਰ ਯੂਨੀਵਰਸਿਟੀ ਤੋਂ ਵੀ ਸਾਨੂੰ ਇੰਨਾ ਵਧੀਆ ਰਿਪਲਾਈ ਨਹੀਂ ਮਿਲਿਆ ਸੁਪਰੀਡੈਂਟ ਸਰ ਤੋਂ, ਕਿ ਉਹ ਵੀ ਕਹਿ ਰਹੇ ਆ ਕਿ ਨੈਕਸਟ ਵੀਕ ਤੋਂ ਤੁਹਾਡਾ ਸਾਰੀ ਕਾਰਵਾਈ ਕੰਪਲੀਟ ਹੋ ਜਾਊਗੀ, ਪਰ ਸਾਨੂੰ ਲੱਗ ਨਹੀਂ ਰਿਹਾ ਕਿ ਇਹ ਕੁਛ ਕਰ ਰਹੇ ਨੇ। ਕਿ ਉਹੀ ਜਿਵੇਂ ਸਾਨੂੰ ਕਾਲਜ ਤੋਂ ਅਪਡੇਟ ਮਿਲ ਰਹੀ ਹੈ ਕਿ ਤੁਹਾਡਾ ਕੰਮ ਚੱਲ ਰਿਹਾ, ਉਵੇਂ ਸਾਨੂੰ ਇੱਥੋਂ ਮਿਲਿਆ। ਸਹੀ ਆਸ਼ਵਾਸਨ ਨਹੀਂ ਮਿਲ ਰਿਹਾ ਕਿ ਸਾਡਾ ਕੁਛ ਹੱਲ ਕੀਤਾ ਜਾਊਗਾ।
ਕੀ ਮੰਗ ਕਰਦੇ ਹੋ?
ਸਰ ਅਸੀਂ ਇਹੀ ਮੰਗ ਕਰਦੇ ਹਾਂ ਕਿ ਸਰ ਸਾਡੀ ਪੜ੍ਹਾਈ ਜਲਦੀ ਸ਼ੁਰੂ ਕੀਤੀ ਜਾਵੇ ਅਤੇ ਸਾਨੂੰ ਕਿਸੇ ਕਾਲਜ ਦੇ ਵਿੱਚ ਸ਼ਿਫਟ ਕੀਤਾ ਜਾਵੇ। ਪਰ ਸਰ ਇੱਕ ਪ੍ਰੋਬਲਮ ਹੋਰ ਵੀ ਹੈਗੀ ਹੈ ਕਿ ਜੇ ਕਿਤੇ ਸੀਟਾਂ ਸਾਨੂੰ ਨਾ ਮਿਲੀਆਂ ਤਾਂ ਫਿਰ ਅਸੀਂ ਕੀ ਕਰਾਂਗੇ? ਅਸੀਂ ਗੌਰਮੈਂਟ ਤੋਂ ਇਹੀ ਕਹਿੰਦੇ ਹਾਂ ਕਿ ਸਾਡੀਆਂ ਸ਼ਿਫਟਿੰਗ ਜਲਦੀ ਕਰਾਈ ਜਾਵੇ, ਸਾਡੀ ਪੜ੍ਹਾਈ ਜਲਦੀ ਸ਼ੁਰੂ ਕੀਤੀ ਜਾਵੇ।
ਤੁਹਾਡਾ?
ਮੇਰਾ ਨਾਮ ਜਤਿੰਦਰ ਸਿੰਘ ਹੈ ਜੀ।
ਜਤਿੰਦਰ ਜੀ, ਕੀ ਸਮੱਸਿਆ ਆ ਰਹੀ ਹੈ?
Sir, Malout Institute of Physiotherapy ਆ, ਮਲੋਟ ਖੁੱਲ੍ਹਿਆ ਹੋਇਆ। ਉੱਥੇ ਮੇਰੀ ਬੇਟੀ ਪੜ੍ਹਦੀ ਹੈ ਜੀ, ਸੈਕਿੰਡ ਈਅਰ 'ਚ ਆ ਹੁਣ। ਉੱਥੇ ਕੀ ਹੋਇਆ ਜੀ, ਹੁਣ ਉਹਨਾਂ ਨੇ ਕਾਲਜ ਕਲੋਜ਼ ਕਰਕੇ ਹੁਣ ਉੱਥੇ ਸਕੂਲ ਖੋਲ੍ਹਣ ਜਾ ਰਹੇ ਨੇ ਅਤੇ ਉਸ ਤੋਂ ਬਾਅਦ ਜਿਹੜੇ 10-12 ਬੱਚੇ ਨੇ ਜੀ, ਉਹਨਾਂ ਦਾ ਜਿਹੜਾ ਭਵਿੱਖ ਹੈ ਉਹ ਮਤਲਬ ਐਂ ਸਮਝ ਲਓ ਕਿ ਉਹ ਨਾ ਉੱਧਰ ਦੇ ਨਾ ਉੱਧਰ ਦੇ, ਨਾ ਕੁਛ ਵੀ ਦੱਸਿਆ ਨਹੀਂ ਜਾ ਰਿਹਾ ਅਤੇ ਬੱਚੇ 2.5 ਮਹੀਨਿਆਂ ਤੋਂ ਘਰ ਬੈਠੇ ਨੇ। ਅਤੇ ਸਾਨੂੰ ਇੱਥੋਂ ਪ੍ਰਸ਼ਾਸਨ ਨੂੰ, ਅਸੀਂ ਯੂਨੀਵਰਸਿਟੀ ਦੇ ਪ੍ਰਸ਼ਾਸਨ ਨੂੰ ਪੁੱਛ ਰਹੇ ਹਾਂ ਤਾਂ ਸਾਨੂੰ ਕੋਈ ਇਸ ਗੱਲ ਦੇ ਵਿੱਚ ਕੋਈ ਸ਼ੋਰਿਟੀ ਨਹੀਂ ਲੱਗ ਰਹੀ, ਕਿਉਂਕਿ ਇਹੀ ਲੈਂਗੁਏਜ ਜਿਹੜੀ ਉਹ ਕਾਲਜ ਵਾਲੇ ਬੋਲ ਰਹੇ ਨੇ ਕਿ ਫਾਈਲ ਗਈ ਹੋਈ ਹੈ, ਗਈ ਹੋਈ ਹੈ। ਸਾਡੀ ਇਹ ਮੰਗ ਹੈ ਕਿ ਜਿਹੜੇ ਸਾਡੇ ਬੱਚੇ ਨੇ ਉਹਨਾਂ ਦੇ ਲੈਕਚਰ ਸ਼ਾਰਟ ਨਾ ਹੋ ਜਾਣ, ਤਾਂ ਉਹਨਾਂ ਦੀਆਂ ਕਲਾਸਿਸ ਦਾ ਕੋਈ ਨਾ ਕੋਈ ਪ੍ਰਬੰਧ ਕੀਤਾ ਜਾਵੇ ਜੀ।
ਤੇ ਪ੍ਰਸ਼ਾਸਨ ਨਾਲ ਤੁਸੀਂ ਇੱਥੇ ਮਿਲੇ ਸੀ ਯੂਨੀਵਰਸਿਟੀ ਨਾਲ, ਕੀ ਗੱਲਬਾਤ ਇਹਨਾਂ ਨੇ ਕੀਤੀ ਨੇ?
ਇੱਥੇ ਸੁਪਰਡੈਂਟ ਸਾਹਿਬ ਕਹਿੰਦੇ ਅਸੀਂ ਬਹੁਤ ਜਲਦੀ ਪ੍ਰੋਸੈਸ ਸ਼ੁਰੂ ਕਰਨ ਲੱਗੇ ਹਾਂ, ਅਤੇ ਬਟ ਇਹੀ ਬੱਚਿਆਂ ਤੋਂ ਵੀ ਤੁਸੀਂ ਪੁੱਛ ਸਕਦੇ ਹੋ ਕਿ ਇਹੀ ਤਾਂ ਇਹ ਮਤਲਬ ਇਹੀ ਆਸ਼ਵਾਸਨ ਸਾਨੂੰ ਵਾਰ-ਵਾਰ ਜਿਹੜਾ ਕਾਲਜ ਦੇ ਹੈਗੇ ਨੇ ਆਫੀਸਰਸ ਨੇ ਜਾਂ ਉੱਥੋਂ ਦੇ ਹੈਗੇ ਨੇ ਅਧਿਕਾਰੀ, ਉਹ ਵੀ ਇਹੀ ਕੁਝ ਕਹਿ ਰਹੇ ਨੇ ਜੀ।
ਹਾਂਜੀ ਸਰ, ਇਹ ਕੁਝ ਸਟੂਡੈਂਟ ਨੇ ਮਲੋਟ ਕਾਲਜ ਦੇ ਫਿਜੀਓਥੈਰੇਪੀ ਦੇ, ਉਹਨਾਂ ਦਾ ਕਹਿਣਾ ਹੈ ਕਿ ਉਹ ਕਾਲਜ ਬੰਦ ਹੋ ਗਿਆ ਪਰ ਉਹਨਾਂ ਨੂੰ ਹਾਲੇ ਤੱਕ ਕਿਸੇ ਸ਼ਿਫਟ ਨਹੀਂ ਕੀਤਾ ਗਿਆ। ਬੜੀ ਦਿੱਕਤ ਆ ਰਹੀ ਹੈ, 2.5-2.5 ਮਹੀਨੇ ਹੋ ਗਏ, ਪੜ੍ਹਾਈ ਨਹੀਂ ਉਹਨਾਂ ਦੀ ਹੋ ਰਹੀ ਹੈਗੀ। ਕੀ ਸਮੱਸਿਆ ਜੀ ਇਹ?
ਹਾਂਜੀ, ਇਹ ਕਾਲਜ ਇਹ ਮਲੋਟ ਇੰਸਟੀਚਿਊਟ ਆਫ ਫਿਜ਼ੀਓਥੈਰੇਪੀ ਹੈਗਾ, ਇਹ ਮਲੋਟ ਵਿੱਚ ਹੀ ਹੈ ਅਤੇ ਇਹ ਕਾਲਜ ਨਵਾਂ ਹੀ ਸ਼ੁਰੂ ਹੋਇਆ ਸੀਗਾ, ਅੱਜ ਤੋਂ 4 ਸਾਲ ਪਹਿਲਾਂ ਸ਼ੁਰੂ ਹੋਇਆ ਸੀਗਾ। ਅਤੇ ਇੱਥੇ 2020, 21 ਅਤੇ 22 ਇਹ ਤਿੰਨ ਬੈਚਾਂ ਦੀ ਐਡਮਿਸ਼ਨ ਹੋ ਚੁੱਕੀ ਹੈ। ਅਤੇ ਇਸ ਤੋਂ ਬਾਅਦ ਇਹ ਕਾਲਜ ਦੀ ਮੈਨੇਜਮੈਂਟ ਨੇ ਕਾਲਜ ਚਲਾਉਣ ਦੀ ਕੋਸ਼ਿਸ਼ ਕੀਤੀ ਹੈਗੀ ਹੈ, ਪਰ ਉਹਨਾਂ ਤੋਂ ਕਾਲਜ ਉਹ ਠੀਕ ਤਰੀਕੇ ਨਾਲ ਚਲਾ ਨਹੀਂ ਪਾਏ। ਸ਼ਾਇਦ ਉਹਨਾਂ ਦੇ ਕੋਈ ਆਪਣੇ ਕੋਈ ਕਾਰਨ ਹੋਣਗੇ ਜਿਹਦੇ ਕਰਕੇ ਉਹ ਇਸ ਚੀਜ਼ ਨੂੰ ਉਹਨਾਂ ਨੇ ਇਹ ਫੈਸਲਾ ਲਿਆ ਹੈਗਾ ਹੁਣ ਕਿ ਇਹ ਕਾਲਜ ਨੂੰ ਅਸੀਂ ਬੰਦ ਕਰਨਾ ਚਾਹੁੰਦੇ ਹਾਂ। ਤਾਂ ਉਹਨਾਂ ਨੇ ਰਿਕੁਐਸਟ ਪਾਈ ਹੈਗੀ ਹੈ ਯੂਨੀਵਰਸਿਟੀ ਨੂੰ ਕਿ ਜੀ ਇਹ ਅਸੀਂ ਕਾਲਜ ਬੰਦ ਕਰਨਾ ਚਾਹੁੰਦੇ ਹਾਂ ਔਰ ਜਿਹੜੇ ਬੱਚੇ ਇੱਥੇ ਆਲਰੇਡੀ ਜਿਹੜੇ ਪੜ੍ਹ ਰਹੇ ਹੈਗੇ ਆ, ਇਹਨਾਂ ਨੂੰ ਕਿਸੇ ਦੂਸਰੇ ਕਾਲਜਾਂ ਦੇ ਵਿੱਚ ਸ਼ਿਫਟ ਕਰ ਦਿੱਤਾ ਜਾਵੇ। ਹੁਣ ਕੋਈ ਵੀ ਜਦੋਂ ਕੋਈ ਕਾਲਜ ਸ਼ੁਰੂ ਹੁੰਦਾ ਹੈ ਜਾਂ ਕੋਈ ਬੰਦ ਹੁੰਦਾ ਹੈ, ਜਿਹੜਾ ਕਿ ਹੈਲਥ ਕੇਅਰ ਦੇ ਰਿਲੇਟਡ ਹੈਗਾ ਆ, ਉਹਦੇ ਵਿੱਚ ਇਹ ਜ਼ਰੂਰੀ ਹੈ ਕਿ ਗੌਰਮੈਂਟ ਦੀ ਸਹਿਮਤੀ ਦੇ ਨਾਲ ਹੀ ਖੋਲ੍ਹਿਆ ਜਾਂਦਾ ਹੈ, ਗੌਰਮੈਂਟ ਤੋਂ ਪਰਮਿਸ਼ਨ ਲੈ ਕੇ ਖੋਲ੍ਹਿਆ ਜਾਂਦਾ ਔਰ ਗੌਰਮੈਂਟ ਦੀ ਸਹਿਮਤੀ ਦੇ ਨਾਲ ਹੀ ਬੰਦ ਕੀਤਾ ਜਾਂਦਾ। ਇੱਕ ਵਿੱਦਿਅਕ ਅਦਾਰਾ ਜਿਹੜਾ ਬੰਦ ਹੋਣਾ ਹੈਗਾ, ਉਹ ਆਪਣੇ ਆਪ ਦੇ ਵਿੱਚ ਇੱਕ ਮਤਲਬ ਮਹੱਤਵਪੂਰਨ ਇਵੈਂਟ ਹੈਗਾ ਆ ਔਰ ਇਹ ਗੌਰਮੈਂਟ ਤੋਂ ਇਸ ਕਰਕੇ ਸਾਨੂੰ ਨਾਲ ਨਾਲ ਉਹਨਾਂ ਨੂੰ ਲੈ ਕੇ ਚੱਲਣਾ ਪੈਂਦਾ। ਹਾਲਾਂਕਿ ਇਹ ਸਾਡੀ ਯੂਨੀਵਰਸਿਟੀ ਦਾ ਹੀ ਇਹ ਕਾਲਜ ਹੈ ਔਰ ਸਾਡੇ ਯੂਨੀਵਰਸਿਟੀ ਦੇ ਹੋਰ ਕਾਲਜਸ ਦੇ ਵਿੱਚ ਇਹ ਬੱਚਿਆਂ ਦੇ ਵਾਸਤੇ ਫੈਸਿਲਿਟੀਜ਼ ਹੈਗੀਆਂ ਆ, ਉੱਥੇ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਜਾਏਗਾ, ਪਰ ਇਹ ਸਾਰਾ ਪ੍ਰੋਸੀਜਰ ਕੰਪਲੀਟ ਕਰਨ ਨੂੰ ਥੋੜ੍ਹਾ ਟਾਈਮ ਲੱਗਦਾ ਹੈ। ਯੂਨੀਵਰਸਿਟੀ ਇਸ ਪ੍ਰੋਸੀਜਰ ਦੇ ਵਿੱਚ ਆਲਰੇਡੀ ਲੱਗੀ ਹੋਈ ਹੈ ਅਤੇ ਗੌਰਮੈਂਟ ਨੂੰ ਵੀ ਇੰਟੀਮੇਸ਼ਨ ਭੇਜ ਦਿੱਤੀ ਗਈ ਹੈ। ਗੌਰਮੈਂਟ ਵੀ ਆਪਣੇ ਲੈਵਲ ਦੇ ਉੱਤੇ ਜੋ ਉਹਨਾਂ ਦੇ ਵਾਸਤੇ ਉਚਿਤ ਹੈਗਾ, ਉਹ ਕਰਨਾ ਚਾਹੁੰਦੇ ਨੇ, ਉਹ ਕਰ ਰਹੇ ਨੇ ਉਹ, ਅਤੇ ਇਹ ਬੜੀ ਜਲਦੀ ਹੀ ਇਹ ਬੱਚਿਆਂ ਦੇ ਵਾਸਤੇ ਇਹ ਦੂਸਰੇ ਕਾਲਜਾਂ ਦੇ ਵਿੱਚ ਸ਼ਿਫਟਿੰਗ ਕਰਕੇ ਪੜ੍ਹਾਈ ਦਾ ਇੰਤਜ਼ਾਮ ਬੜੀ ਜਲਦੀ ਕੀਤਾ ਜਾਏਗਾ।